ਸੰਘਰਸ਼ ਕਮੇਟੀ ਦੇ ਸਹਿਯੋਗ ਦੇ ਨਾਲ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਲੋਕਾਂ ਨੇ ਘੇਰਿਆ ਬਠਿੰਡਾ ਦਾ ਐਸਐਸਪੀ ਦਫ਼ਤਰ ਅਤੇ ਇਨਸਾਫ ਦੀ ਕੀਤੀ ਮੰਗ। 3 ਮਹੀਨੇ ਪਹਿਲਾਂ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਕੁਝ ਲੋਕਾਂ ਵੱਲੋਂ ਆਪਣਾ ਕੁਝ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ ਅਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਵੱਲੋਂ ਉਹਨਾਂ ਦੇ ਘਰਾਂ ਨੂੰ ਅੱਗ ਲਗਾਈ ਗਈ ਸੀ, ਲੇਕਿਨ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਸ ਨੂੰ ਇਨਸਾਫ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਅਤੇ ਇੱਥੇ ਸੰਘਰਸ਼ ਕਮੇਟੀ ਦੇ ਆਗੂ ਇੱਥੇ ਆਪਣਾ ਪਹੁੰਚੇ ਅਤੇ ਉਹਨਾਂ ਵੱਲੋਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਗਈ।
ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਠੀਕ ਹੈ।
ਜੀਤ ਕੌਰ ਆ ਜੀ, ਪਿੰਡ ਦਾਨ ਸਿੰਘ ਵਾਲਾ।
ਅੱਜ ਇਹ ਕਿਵੇਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ?
ਰੋਸ ਜੀ, ਸਾਨੂੰ 3 ਮਹੀਨੇ ਹੋ ਗਏ ਜੀ ਇੱਥੇ ਗੇੜੇ ਖਾਂਦਿਆਂ ਨੂੰ, ਸਾਡਾ ਕੋਈ ਇਨਸਾਫ ਨਹੀਂ ਕੀਤਾ ਗਾ ਸਰਕਾਰ ਨੇ। ਉੱਥੇ ਜੀ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੇ ਸਾਡੇ ਘਰ ਮਚਾਏ ਹੋਏ ਸੀਗੇ ਜੀ, ਅਸੀਂ ਨਸ਼ੇ ਤੋਂ ਰੋਕਿਆ ਸੀ ਉਹਨਾਂ ਨੂੰ।
ਕਿੰਨੇ ਘਰ ਫੂਕੇ?
ਅੱਠ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਸਾਰਾ ਹੋ ਗਿਆ, ਜਦੋਂ ਘਰ 'ਚ ਕੁਝ ਬਚਿਆ ਹੀ ਨਹੀਂ ਸੀ।
ਤੇ ਸਰਕਾਰ ਨੇ ਮੁਆਵਜ਼ਾ ਵੀ ਦਿੱਤਾ ਸੀ?
1.5 ਲੱਖ ਨਾਲ ਘਰ ਪੈ ਜਾਂਦੇ ਆ ਜੀ? ਨਹੀਂ ਪੈਂਦੇ ਨਾ। ਸਾਡਾ ਜਿਹੜਾ ਸਮਾਨ ਆ ਨਾ, 1.5 ਲੱਖ ਨਾਲ ਤਾਂ ਉਹਦੀ ਭਰਪਾਈ ਵੀ ਨਹੀਂ ਹੁੰਦੀ ਗੀ। ਤੇ ਇਹ ਸਾਨੂੰ ਮਕਾਨਾਂ ਵਾਸਤੇ ਦਿੱਤੇ ਸੀ ਉਹਨਾਂ ਨੇ। ਜਿਹੜੇ ਸਾਡੇ ਮਕਾਨ ਜਿਸ ਤਰ੍ਹਾਂ ਦੇ ਸੀਗੇ ਨਾ, ਅਸੀਂ ਉਹ ਤਰ੍ਹਾਂ ਦੀ ਮੰਗ ਰੱਖਦੇ ਆ ਵੀ ਸਾਨੂੰ ਉਹ ਤਰ੍ਹਾਂ ਦੀ ਮੰਗ ਆ ਵੀ ਸਾਡੇ ਉਹੋ ਜਿਹੇ ਘਰ ਮਕਾਨ ਦਿੱਤੇ ਜਾਣ, ਕਿਉਂ ਅਸੀਂ ਹਜੇ ਵੀ ਗਲੀਆਂ 'ਚ ਪੈਂਦੇ ਆ, ਸਾਡੇ ਕੋਲੇ ਹਜੇ ਵੀ ਘਰ ਹੈ ਨਹੀਂ ਰਹਿਣ ਲਈ। 3 ਮਹੀਨਿਆਂ ਦਾ ਟਾਈਮ ਇਹਨਾਂ ਨੂੰ ਦੇ ਚੁੱਕੇ ਹਾਂ ਅਸੀਂ, ਹੁਣ ਅਸੀਂ ਟਾਈਮ ਨਹੀਂ ਦੇ ਸਕਦੇ ਗੇ। ਹੁਣ ਅਸੀਂ ਜਾਈਏ ਕਿੱਥੇ? ਉਹ ਕੋਈ ਬਰਾਮਦ ਨਹੀਂ ਕਰਵਾਇਆ ਜੀ। ਬੰਦੇ ਤਾਂ ਬਾਹਰ ਆ, ਗਲੀ 'ਚ ਸਾਡੇ ਆਉਂਦੇ ਆ, ਆ ਕੇ ਸਾਨੂੰ ਮੁੱਛਾਂ ਤੇ ਵੱਟ ਦੇ ਦੇ ਜਾਂਦੇ ਆ। ਅਸੀਂ ਇਹ 'ਚ ਕੁਝ ਨਹੀਂ ਕਰ ਸਕਦੇ ਜੀ, ਹੁਣ ਕੀ ਕਰੀਏ? ਨਾ ਤਾਂ ਸਾਡੇ ਕੋਲੇ ਸਮਾਨ ਆ ਵਰਤਣ ਨੂੰ ਵੀ ਹਜੇ ਵੀ ਹੈ ਨਹੀਂਗਾ। ਘਰਾਂ 'ਚੋਂ ਅਸੀਂ ਢੋਲੀਆਂ ਮੰਗੀਆਂ ਹੋਈਆਂ ਜਿਹੜੀਆਂ, ਜਿਨ੍ਹਾਂ ਤੇ ਅਸੀਂ ਰੋਟੀ ਟੁੱਕ ਬਣਾਉਣੇ ਆ। ਹਾਂ, ਸੰਸਥਾ ਵਾਲਿਆਂ ਨੇ ਸਾਨੂੰ ਵਿਚਾਰਿਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਸਾਨੂੰ ਸਮਾਨ ਦਿੱਤਾ, ਉਹਨਾਂ ਨਾਲ ਸਾਡਾ ਗੁਜ਼ਾਰਾ ਚੱਲੀ ਜਾਂਦਾ, ਪਰ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ ਅਜੇ ਤੱਕ। ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਸੀ ਨਾ, ਸਜ਼ਾ ਦੀ ਬਜਾਏ ਉਹਨਾਂ ਦੀਆਂ ਜ਼ਮਾਨਤਾਂ ਕਰਕੇ ਉਹਨਾਂ ਨੂੰ ਬਾਹਰ ਕਰਤਾ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ, ਇੱਕ ਤਾਂ ਸਾਡੇ ਘਰਾਂ ਦੇ ਮੁਆਵਜ਼ੇ ਸਾਨੂੰ ਪੂਰੇ ਮਿਲੇ ਜਾਣ, ਜੋ ਵੀ ਸਾਡੀ ਭਰਪਾਈ ਆ ਜਾਂ ਤਾਂ ਸਰਕਾਰ ਭਰੇ ਜਾਂ ਉਹਨਾਂ ਤੋਂ ਦੋਸ਼ੀਆਂ ਤੋਂ ਭਰਪਾਈ ਜਾਵੇ। ਦੂਜੀ ਮੰਗ ਇਹ ਆ, ਉਹ ਨਸ਼ਾ ਕਰਦੇ ਆ, ਨਸ਼ਾ ਵੇਚਦੇ ਵੀ ਆ, ਤੇ ਉਹਨਾਂ ਦੇ ਘਰ ਢਾਏ ਜਾਣ, ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਜ਼ਬਤ ਕੀਤੀ ਜਾਵੇ।
ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹਨਾਂ ਨੇ ਤਾਂ ਕੋਈ ਵੀ ਨਹੀਂ ਕੀਤੀ ਜੀ, ਇਹਨਾਂ ਤਾਂ ਬਾਹਰ ਛੱਡਤਾ, ਸਾਡੇ ਕੰਨੀ ਵੀ ਨਹੀਂ ਦੇਖਿਆ। ਅਸੀਂ ਤਾਂ ਹੁਣ ਇਹ ਮੰਗ ਕਹਿੰਦੇ ਆ, ਅਸੀਂ ਤਾਂ ਕਿਸੇ ਨੂੰ ਸਭ ਨੂੰ ਇਹ ਕਹਿੰਦੇ ਆ ਵੀ ਚਿੱਟੇ ਪਿੱਛੇ ਕਿਸੇ ਨੂੰ ਕੁਛ ਨਾ ਕਹੋ, ਜੇ ਕੋਈ ਵੇਚਦਾ ਨਾ ਵੇਚੀ ਜਾਣ ਦਿਓ। ਜੇ ਸਾਡੇ ਨਾਲ ਹਾਲਾਤ ਹੋਏ ਨਾ, ਉਹੋ ਜਿਹੇ ਹੋਰ ਕਿਸੇ ਭੈਣ ਭਰਾ ਨਾਲ ਨਾ ਹੋਣ, ਕਿਉਂ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ ਜਦੋਂ।
ਅਧਿਕਾਰੀ ਤਾਂ ਇਹ ਕਹਿੰਦੇ ਵੀ ਉਹਨਾਂ ਦੀ ਹੋਰ ਲੜਾਈ ਸੀ, ਚਿੱਟੇ ਦਾ ਰੌਲਾ ਸੀ।
ਨਹੀਂ ਜੀ ਵੀਰ ਜੀ, ਅਸੀਂ ਇਸ ਗੱਲ ਦੀ ਸਹੁੰ ਦੇਣ ਨੂੰ ਤਿਆਰ ਆ, ਜੇ ਸਾਡੇ ਸਿਰ ਇੱਕ ਪਰਚਾ ਜਾਂ ਇੱਕ ਵੀ ਐਪਲੀਕੇਸ਼ਨ ਹੈਗੀ ਆ, ਅਸੀਂ ਦੇਣਦਾਰ ਖੜੇ ਆ। ਜੇ ਉਹਨਾਂ ਦੇ ਨਾਲ ਸਾਡਾ ਕੋਈ ਨਿੱਜੀ ਲੜਾਈ ਹੈਗੀ ਆ, ਉਹਦੇ ਬਾਰੇ 'ਚ ਸਾਨੂੰ ਰਿਕਾਰਡ ਪੇਸ਼ ਕਰ ਦੇਣ ਉਹ, ਅਸੀਂ ਦੇਣਦਾਰ ਆ।
ਕਾਫੀ ਬੰਦਿਆਂ ਨੂੰ ਅਰੈਸਟ ਵੀ ਕੀਤਾ ਗਿਆ ਸੀ, ਪਰਚੇ ਵੀ ਹੋਏ ਸੀ।
ਉਹ ਜੀ ਛੱਡਤਾ ਉਹਨਾਂ ਨੇ ਨਾਲ ਦੀ ਨਾਲ, ਜ਼ਮਾਨਤ ਤੇ ਉਹਦੀ ਛੱਡਤਾ ਸੀ ਉਹਨਾਂ ਨੇ। ਕੁਛ ਵੀ ਨਹੀਂ ਉਹਨਾਂ ਨੇ ਸਾਡੀ ਕਾਰਵਾਈ ਕੀਤੀ ਗੀ। ਸਾਡੇ ਇਨਵਰਟਰ, ਸਾਡੇ ਜੋ ਵੀ ਸਾਡੀਆਂ ਢੋਲੀਆਂ, ਸਿਉਣਾ ਸਾਡਾ ਲੈ ਕੇ ਗਏ ਸੀ, ਸਾਡਾ ਉਹ ਵੀ ਨਹੀਂ ਬਰਾਮਦ ਕਰਵਾਇਆ ਜੀ।
ਕੋਈ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ?
ਦਿੰਦੇ ਆ ਜੀ ਧਮਕੀਆਂ। ਹੁਣ ਕਹਿ ਦਿੰਦੇ ਆ, ਜੇ ਅਸੀਂ ਕੰਮ ਤੇ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਸਾਡੇ ਮਗਰ ਜਾਂਦੇ ਆ ਉਹ, ਸਾਨੂੰ ਕੰਮ ਵੀ ਨਹੀਂ ਕਰਨ ਜਾਣ ਦਿੰਦੇ ਗੇ। ਅਸੀਂ ਇਸ ਟਾਈਮ ਤੇ ਘਰੇ ਹੀ ਬੈਠੇ ਆ ਆਪਦੇ।
ਹੁਣ ਧਰਨਾ ਕਦੋਂ ਤੱਕ ਜਾਰੀ?
ਧਰਨਾ ਜੀ ਹੁਣ ਜੇ ਸਾਡਾ ਇਨਸਾਫ ਨਾ ਕੀਤਾ ਜਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ, ਨਾ ਸਾਨੂੰ ਘਰ ਪਾ ਕੇ ਦਿੱਤੇ ਗਏ, ਅਸੀਂ ਡੀਸੀ ਦਫ਼ਤਰ ਦੇ ਘਰੇ ਜਾ ਕੇ ਬੈਠਾਂਗੇ। ਕਿਉਂ ਸਾਡੇ ਕੋਲੇ ਜਦੋਂ ਛੱਤਾਂ ਹੀ ਹੈ ਨਹੀਂ ਬੈਠਣ ਲਈ, ਨਾ ਸਾਡੇ ਕੋਲੇ ਨਹਾਉਣ ਲਈ ਨਹਾਉਣ ਵਾਲਾ ਕੋਈ, ਨਾ ਸਾਡੇ ਕੋਲੇ ਕੰਧਾਂ ਕੋਲੇ ਆ, ਨਾ ਸਾਡੇ ਕੋਲ ਕੋਈ ਲੈਟਰਿੰਗ ਜਾਣ ਨੂੰ ਕੋਈ ਸੁਵਿਧਾ ਹੈਗੀ ਆ। ਅਸੀਂ ਤਾਂ ਡੀਸੀ ਦੇ ਘਰੇ ਹੀ ਸਾਰਾ ਕੁਝ ਕਰਾਂਗੇ ਜੀ। ਲੈਟਰਿੰਗ ਬਾਥਰੂਮ ਵੀ ਉੱਥੇ ਹੀ ਕਰਾਂਗੇ, ਨਹਾਵਾਂਗੇ ਵੀ ਉੱਥੇ, ਬੱਚੇ ਵੀ ਉੱਥੇ ਹੀ ਲੈ ਕੇ ਜਾਵਾਂਗੇ। ਬਸ ਸਾਡੀ ਇਹੀ ਮੰਗ ਆ ਵੀ ਸਾਨੂੰ ਛੇਤੀ ਤੋਂ ਛੇਤੀ ਸਾਡੇ ਘਰ ਪਾਉਣੇ ਚਾਲੂ ਕੀਤੇ ਜਾਣ ਤੇ ਅਸੀਂ ਆਪਦੇ ਘਰ 'ਚ ਵਾਸੋ ਕਰ ਲਈਏ ਤੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਆ ਨਾ ਤੇ ਉਹਨਾਂ ਤੇ ਉਹ ਕੀਤੀ ਜਾਵੇ।